ਪਟਿਆਲਾ ਦੇ ਇੱਕ ਐਸੇ ਘਰ ਦੇ ਵਿੱਚ ਤੁਹਾਨੂੰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ, ਜਿਸ ਤਹਿਤ punjab ਭਰ 'ਚ ਕੈਂਪ ਲਗਾਏ ਜਾ ਰਹੇ ਨੇ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਅੱਜ ਬਹੁਤ ਸਾਰੇ ਸਾਡੇ ਕੰਮ ਹੈ ਜਿਹੜੇ ਪਿੰਡਾਂ ਦੇ, ਜਿਹੜੇ ਦਫ਼ਤਰਾਂ ਦੇ ਵਿੱਚ ਜਾ ਕੇ ਬੜਾ ਖੱਜਲ ਹੋਣਾ ਪੈਂਦਾ ਸੀ ਆਮ ਆਦਮੀ ਨੂੰ, ਅੱਜ ਉਹਨਾਂ ਦੇ ਘਰ ਬੈਠ ਕੇ ਉਹ ਕੰਮ ਹੋ ਰਹੇ ਆ।
ਬਹੁਤ ਫਾਇਦਾ ਮਿਲਦਾ ਭਾਜੀ, ਸ਼ਹਿਰ ਜਾ ਕੇ ਧੱਕੇ ਖਾਣੇ ਪੈਂਦੇ ਸੀਗੇ, ਕੰਮ ਨਹੀਂ ਹੁੰਦੇ ਸੀਗੇ। ਅੱਜ ਸਾਡੇ ਇੱਥੇ ਹੀ ਪਿੰਡ 'ਚ ਬਹੁਤ ਵਧੀਆ ਕੰਮ ਹੋ ਰਹੇ ਸਾਰਿਆਂ ਦੇ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਜ਼ੀਰੋ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ। ਹੁਣ punjab ਵਾਸੀਆਂ ਨੂੰ ਅਜਿਹੇ ਸਰਕਾਰੀ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ, ਬਲਕਿ ਖੁਦ ਸਰਕਾਰੀ ਮੁਲਾਜ਼ਮ ਤੁਹਾਡੇ ਘਰ ਆਵੇਗਾ ਤੇ ਜੋ ਵੀ ਸਰਟੀਫਿਕੇਟ ਤੁਸੀਂ ਬਣਵਾਉਣਾ ਹੈ, ਉਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਦੇ ਕੇ ਜਾਵੇਗਾ। ਨਿਰਧਾਰਿਤ ਦਿਨਾਂ ਅੰਦਰ ਬਿਨਾਂ ਕਿਸੇ ਖੱਜਲ ਖੁਆਰੀ ਤੁਹਾਨੂੰ ਸਰਟੀਫਿਕੇਟ ਵੀ ਮਿਲ ਜਾਵੇਗਾ।
ਅੱਜ ਲੈ ਕੇ ਆਇਆ ਮੈਂ ਤਸਵੀਰਾਂ ਤੁਹਾਨੂੰ ਪਹਿਲੇ ਮੈਂ ਵਿਖਾਵਾਂਗਾ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਤਸਵੀਰਾਂ ਤੁਸੀਂ ਦੇਖ ਲਓ ਪਹਿਲੇ ਕਿ ਕਿਸ ਤਰ੍ਹਾਂ ਦੇ ਇਸ ਘਰ ਦੇ ਵਿੱਚ ਹਾਲਾਤ ਨੇ, ਕਿਸ ਤਰ੍ਹਾਂ ਇੱਕ ਪਰਿਵਾਰ ਜਿਹੜਾ ਹੈ, ਪਰਿਵਾਰ ਵੀ ਕੀ, ਇੱਕ ਲੇਡੀਜ਼ ਆਪਣੇ ਘਰ ਦੇ ਵਿੱਚ ਕਿਸ ਤਰ੍ਹਾਂ ਰਹਿ ਰਹੀ ਹੈ ਤੇ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਪਾਲਦੀ ਪਈ ਹੋਈ ਨਜ਼ਰ ਆ ਰਹੀ ਹੈ। ਨਾਲ ਹੀ ਤੁਹਾਨੂੰ ਮੈਂ ਬੱਚੇ ਜਿਹੜੇ ਤਿੰਨ ਬੱਚੀਆਂ ਨੇ, ਉਹ ਬੱਚੇ ਵੀ ਨਹੀਂ, ਤਿੰਨ ਬੱਚੀਆਂ ਨੇ, ਉਹ ਬੱਚਿਆਂ ਦੀ ਤਸਵੀਰਾਂ ਵੀ ਮੈਂ ਦਿਖਾ ਦੇਣਾ ਕਿ ਕਿਤਾਬਾਂ ਲੈ ਕੇ ਬੈਠੇ ਹੋਏ ਇਹਨਾਂ ਦੇ ਪੜ੍ਹਾਈ ਵੱਲ ਅ, ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਪੜ੍ਹਾਈ ਕਰ ਰਹੀਆਂ ਨੇ। ਤੇ ਜਿਹੜੇ ਸਾਡੇ ਭੈਣ ਹੈ ਉਹ ਕਿਸ ਤਰ੍ਹਾਂ ਇਸ ਗ- ਅ, ਇਸ ਘਰ ਦੇ ਵਿੱਚ ਅ, ਬੱਚਿਆਂ ਦੇ ਨਾਲ ਜੂਝਦੀ ਹੋਈ ਨਜ਼ਰ ਆ ਰਹੀ ਹੈ। ਗੱਲਬਾਤ ਕਰਾਂਗੇ ਉਹਨਾਂ ਨਾਲ। ਅ, ਕੀ ਨਾਮ ਹੈ ਜੀ ਤੁਹਾਡਾ ਤੇ ਕਿਸ ਤਰ੍ਹਾਂ ਤੁਸੀਂ ਆਪਣਾ ਗੁਜ਼ਾਰਾ, ਜਿਹੜੇ ਬੱਚੇ ਨੇ ਤੁਹਾਡੇ, ਤਿੰਨ ਬੱਚੀਆਂ ਬੈਠੀਆਂ ਹੋਈਆਂ ਨੇ, ਕਿਸ ਤਰ੍ਹਾਂ ਕਰ ਰਹੇ ਹੋ?
ਮੈਂ ਰਿਕਸ਼ਾ ਚਲਾਉਂਦੀ ਹਾਂ, ਨਾਇਰਾ ਨਾਮ ਹੈ ਮੇਰਾ। ਮੈਂ ਚਲਾਉਂਦੀ ਹਾਂ e-rickshaw ਅਤੇ ਮੈਂ ਬਸ ਰਿਕਸ਼ਾ ਚਲਾ ਕੇ ਬੱਚਿਆਂ ਦਾ ਗੁਜ਼ਾਰਾ ਕਰਦੀ ਹਾਂ। ਇੰਨੇ ਪੈਸੇ ਨਹੀਂ ਬਣ ਪਾਉਂਦੇ ਕਿ ਮੈਂ ਬੱਚਿਆਂ ਦਾ ਪਾਲ ਪੋਸ ਸਕਾਂ, ਮਤਲਬ ਗੁਜ਼ਾਰਾ ਨਹੀਂ ਹੁੰਦਾ ਇੰਨਾ, ਬਹੁਤ ਜ਼ਿਆਦਾ ਪਰੇਸ਼ਾਨ ਹਾਂ ਮੈਂ ਵੀ। ਬਸ ਇੰਨਾ ਹੀ ਇੱਕ ਰੂਮ 'ਚ ਰੈਂਟ 'ਤੇ ਰਹਿੰਦੀ ਹਾਂ। ਬਸ ਮੈਂ ਬਹੁਤ ਇਹ ਮੈਂ ਚਾਹੁੰਦੀ ਹਾਂ ਨਾ ਕਿ ਕੋਈ ਨਾ ਕੋਈ ਮੈਨੂੰ ਕੁਝ ਨਾ ਕੁਝ ਇੰਨਾ ਕਰਾ ਜਾਏ ਕਿ ਬੱਚਿਆਂ ਵਾਸਤੇ ਮੈਨੂੰ ਸਕੂਲ ਹੋਵੇ ਜਾਂ ਮੈਨੂੰ ਕੋਈ ਸਾਧਨ ਕਰਾ ਜਾਏ, ਜਿਵੇਂ ਕੋਈ ਨੌਕਰੀ ਮਿਲ ਜੇ ਮੈਨੂੰ, ਮਤਲਬ ਕੋਈ ਨੌਕਰੀ ਦੇ ਸਕਦਾ ਹੈ ਤੇ ਬਸ ਇੰਨਾ ਕੁਝ ਚਾਹੁੰਦੀ ਹਾਂ। ਬਸ ਮੈਨੂੰ ਨਾ ਬਹੁਤ ਜ਼ਿਆਦਾ ਬੱਚਿਆਂ ਵਾਸਤੇ ਬਹੁਤ, ਮੈਨੂੰ ਘਰ ਬਾਹਰ ਜਾਂਦੀ ਹਾਂ, ਰਿਕਸ਼ਾ ਚਲਾਉਂਦੀ ਹਾਂ, ਸਵੇਰੇ ਨਿਕਲ ਜਾਂਦੀ ਹਾਂ ਚਾਰ ਵਜੇ, ਤੇ ਮੈਂ ਰਾਤ ਨੂੰ ਅੱਠ ਨੌ ਵਜੇ ਘਰ ਵਿੱਚ ਵੜਦੀ ਹਾਂ, ਮੈਨੂੰ ਚਿੰਤਾ ਰਹਿੰਦੀ ਹੈ ਬੱਚਿਆਂ ਦੀ ਵੀ ਮੈਂ ਅ, ਕਿਦੋਂ ਕਿੱਦਾਂ ਬੱਚੇ ਹੋਣਗੇ, ਕਿੱਦਾਂ ਨਹੀਂ ਹੋਣਗੇ, ਬੱਚਿਆਂ ਨੂੰ ਕੁਝ ਖਾਇਆ ਪੀਆ ਜਾਂ ਨਹੀਂ ਖਾਇਆ ਪੀਆ ਹੈਗਾ। ਤੇ ਮੈਂ ਸਕੂਲ ਵੀ ਛੱਡ ਕੇ ਆਉਂਦੀ ਹਾਂ, ਲੈ ਕੇ ਆਉਂਦੀ ਹਾਂ। ਪੂਰਾ ਦਿਨ ਮੈਨੂੰ ਟੈਨਸ਼ਨ ਰਹਿੰਦੀ ਹੈ ਬੱਚੇ ਕਿੱਦਾਂ ਦੇ ਹੋਣੇ, ਤਿੰਨੋਂ ਕੁੜੀਆਂ ਹੈਗੀਆਂ। ਅਗਰ ਮੁੰਡੇ ਹੁੰਦੇ ਤਾਂ ਮੈਨੂੰ ਇੰਨੀ ਕੋਈ ਉਹ ਨਹੀਂ ਹੁੰਦੀ, ਪਰ ਕੁੜੀਆਂ ਮੈਨੂੰ ਟੈਨਸ਼ਨ ਇੰਨੀ ਰਹਿੰਦੀ ਹੈ ਕਿ ਬਸ ਕੁੜੀਆਂ ਕਿੱਥੇ ਹੋਣਗੀਆਂ, ਕੀ ਕਰਦੀ ਹੋਣਗੀਆਂ, ਕੀ ਨਹੀਂ ਕਰਦੀਆਂ, ਕੁਝ ਖਾਇਆ ਕਿ ਨਹੀਂ ਖਾਇਆ। ਬਹੁਤ ਟੈਨਸ਼ਨ ਰਹਿੰਦੀ ਹੈ ਮੈਨੂੰ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਤੁਹਾਡੇ ਬੱਚਿਆਂ ਦੇ ਇਲਾਵਾ, ਤੁਹਾਡੇ ਇਲਾਵਾ ਹੋਰ ਕੌਣ ਕੌਣ ਹੈ? ਕਿਉਂਕਿ ਇੱਕ ਹੀ ਕਮਰਾ ਹੈ ਜਿਸ ਦੇ ਵਿੱਚ ਅੱਜ ਇਸ ਸਮੇਂ ਜਿਹੜਾ ਗਰਮੀ ਦਾ ਵੀ ਇੰਨਾ ਕਹਿਰ ਵਰਪ ਰਿਹਾ ਤੇ ਇੱਕ ਕਮਰੇ ਦੇ ਵਿੱਚ ਇਸ ਤਰ੍ਹਾਂ ਰਹਿ ਰਹੇ ਹੋ ਤੁਸੀਂ।
ਬਸ ਵੀਰ ਜੀ, ਪਤਾ ਕੀ ਹੈ, ਮੇਰੀਆਂ ਤਿੰਨ ਕੁੜੀਆਂ ਹੈਗੀਆਂ, ਹੋਰ ਮੈਂ ਹੈਗੀ ਹਾਂ, ਹਸਬੈਂਡ ਹੈਗੇ ਪਰ ਉਹ ਮੈਨੂੰ ਚਾਰ ਸਾਲ ਪਹਿਲੇ ਛੱਡ ਕੇ ਚਲੇ ਗਏ ਸੀ। ਤੇ ਕਦੇ ਕਦੇ ਮਹੀਨੇ ਡੇਢ ਮਹੀਨੇ ਬਾਅਦ ਬੱਚਿਆਂ ਨੂੰ ਮਿਲਣ ਆ ਜਾਂਦੇ ਨੇ, ਕਰਕੇ ਕੁਝ ਨਹੀਂ ਜਾਂਦੇ, ਅੱਜ ਤੱਕ ਪੈਸਾ ਕੋਈ ਨਹੀਂ ਦਿੱਤਾ। ਤੇ ਬਸ ਮੈਨੂੰ ਸਾਰਾ ਕੁਝ ਕਰਨਾ ਪੈਂਦਾ ਹੈਗਾ। ਤੇ ਬੱਚਿਆਂ ਨੂੰ ਮਿਲ ਕੇ ਇੱਦਾਂ ਹੀ ਚਲੇ ਜਾਂਦੇ ਨੇ, ਹੋਰ ਕੋਈ ਮੈਨੂੰ ਨਾ ਸਾਧਨ ਕੁਝ ਕਿਸ ਤੋਂ, ਨਾ ਕੋਈ ਪਰਿਵਾਰ ਮੇਰਾ ਹੈਲਪ ਕਰਦਾ, ਨਾ ਮੇਰੇ ਸਸੁਰਾਲ ਵਾਲੇ, ਨਾ ਮਾਇਕੇ ਵਾਲੇ, ਨਾ ਹੀ ਮੇਰਾ ਹਸਬੈਂਡ, ਕੋਈ ਵੀ ਮੇਰੀ ਹੈਲਪ ਨਹੀਂ ਕਰਦਾ ਹੈਗਾ। ਪਰ ਬਸ ਮੈਂ ਇਕੱਲੀ ਹਾਂ, ਇਕੱਲੀ ਰਹਿ ਕੇ ਇਕੱਲੇ ਹੀ ਬੱਚੇ ਪਾਲਦੀ ਹਾਂ ਰਿਕਸ਼ਾ ਚਲਾ ਕੇ, ਹੋਰ ਕੁਝ ਨਹੀਂ। ਬਸ ਮੈਂ ਇਸ ਬਹੁਤ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਹਾਂ।
ਤੁਸੀਂ ਗੱਲ ਕੀਤੀ e-Rickshaw ਮੈਂ ਚਲਾ ਰਹੀ ਹਾਂ, e-Rickshaw ਦੇ ਵਿੱਚ ਕਮਾਈ ਹੋ ਜਾਂਦੀ, ਤੁਹਾਡਾ ਆਪਣਾ e-Rickshaw?
ਨਹੀਂ ਸਰ, ਮੇਰਾ ਆਪਣਾ ਨਹੀਂ ਹੈਗਾ, ਰੈਂਟ ਦਾ ਹੈਗਾ। ਮੈਂ ਤਿੰਨ ਸੌ ਰੁਪਈਆ ਡੇਲੀ ਦਾ ਅ, ਉਹਦਾ ਰੈਂਟ ਕੱਟ ਕੇ ਦੋ ਸੌ ਢਾਈ ਸੌ ਰੁਪਈਆ ਮੈਨੂੰ ਬਚਦਾ ਹੈਗਾ, ਉਹ ਵੀ ਘਰ ਵਿੱਚ ਖਰਚ ਹੋ ਜਾਂਦਾ, ਮੈਨੂੰ ਕੁਝ ਵੀ ਨਹੀਂ ਬਚਦਾ ਹੈਗਾ ਇਹਦੇ 'ਚ। ਬਸ ਬੱਚਿਆਂ ਵਾਸਤੇ ਮਜਬੂਰੀ 'ਚ ਮੈਂ ਰਿਕਸ਼ਾ ਚਲਾ ਰਹੀ ਹਾਂ।
ਕਿੰਨੀ ਦੇਰ ਹੋ ਗਈ ਚਲਾਉਂਦੇ ਨੂੰ, e-Rickshaw ਚਲਾਉਂਦੇ ਨੂੰ ਤੁਹਾਨੂੰ?
ਮੈਨੂੰ ਇੱਕ ਇੱਕ ਸਾਲ ਤੋਂ ਉੱਪਰ ਹੋ ਗਿਆ ਮੇਰੇ ਖਿਆਲ, ਇੱਕ ਸਾਲ ਹੋਣ ਵਾਲਾ ਹੀ ਹੈ ਮੇਰੇ ਖਿਆਲ ਨਾ, ਤੇ ਬਸ ਇੰਨਾ ਟਾਈਮ ਹੋਇਆ, ਜ਼ਿਆਦਾ ਨਹੀਂ।
ਲੱਗਦਾ ਕਿ ਇਸ ਨਾਲ ਗੁਜ਼ਾਰਾ ਹੋ ਜਾਂਦਾ ਹੋਏਗਾ ਕਿ ਕਿਉਂਕਿ ਇੰਨੇ ਤਿੰਨ ਸੌ ਰੁਪਏ ਕਿਰਾਏ ਵੀ ਤੁਸੀਂ ਕਹਿ ਰਹੇ ਹੋ, ਜਿਸ ਤਰ੍ਹਾਂ ਕਿ ਕਿਰਾਇਆ ਕ- ਕੱਢਣਾ ਹੈ ਤਿੰਨ ਸੌ ਰੁਪਇਆ ਤੇ ਉਹ ਤੇ ਦੋ ਢਾਈ ਸੌ ਰੁਪਏ ਉੱਪਰੋਂ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਅ, ਬਾਹਰ ਜਾ ਕੇ e-Rickshaw ਚਲਾਉਣਾ।
ਨਹੀਂ ਵੀਰ ਜੀ, ਕੁਝ ਨਹੀਂ ਬਚਦਾ ਹੈਗਾ। ਪੰਜ ਸੌ ਸੱਤ ਸੌ ਰੁਪਈਆ ਇਹਦੇ ਵਿੱਚ ਮੈਂ ਕਮਾ ਸਕ ਕਮਾ ਪਾਉਂਦੀ ਹਾਂ, ਫਿਰ ਉਹਦੇ 'ਚ ਤਿੰਨ ਸੌ ਰੁਪਈਆ ਰੈਂਟ ਕੱਢ ਕੇ ਮੈਨੂੰ ਦੋ ਸੌ ਢਾਈ ਸੌ ਰੁਪਈਆ ਬਚਦਾ ਹੈਗਾ। ਹੁਣ ਤੁਹਾਨੂੰ ਪਤਾ ਹੈਗਾ ਅੱਜ ਕੱਲ੍ਹ ਦੀ ਮਹਿੰਗਾਈ 'ਚ ਦੋ ਸੌ ਢਾਈ ਸੌ ਰੁਪਏ 'ਚ ਪਰ ਘਰ ਚਲਾਉਣਾ ਕਿੰਨਾ ਮੁਸ਼ਕਿਲ ਹੈ, ਕਿਰਾਏ ਦਾ ਮਕਾਨ, ਬੱਚਿਆਂ ਦਾ ਦੇਖਣਾ, ਸਾਰਾ ਕੁਝ ਦੇਖਣਾ ਹੁੰਦਾ ਹੈਗਾ। ਦੋ ਢਾਈ ਸੌ ਰੁਪਏ 'ਚ ਕੌਣ ਕਮਾਉਂਦਾ? ਦੋ ਢਾਈ ਸੌ ਰੁਪਏ ਕੁਝ ਵੀ ਨਹੀਂ ਹੈ ਅੱਜ ਦੇ ਟਾਈਮ 'ਤੇ। ਘਰ ਮੇਰਾ ਬਹੁਤ ਮੁਸ਼ਕਿਲ ਚੱਲ ਰਿਹਾ, ਗੁਜ਼ਾਰਾ ਮੈਨੂੰ ਬਹੁਤ ਮੁਸ਼ਕਿਲ ਕਰ ਪਾ ਰਹੀ ਹਾਂ, ਬੱਚਿਆਂ ਨੂੰ ਰੋਟੀ ਵੀ ਟਾਈਮ ਨਾਲ ਨਹੀਂ ਦੇ ਪਾ ਰਹੀ ਹਾਂ।
ਫਿਰ ਹੁਣ ਕਿਸ ਤਰ੍ਹਾਂ ਦੀ ਮਦਦ ਚਾਹ ਰਹੇ ਹੋ ਤੁਸੀਂ ਕਿ ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਗੁਜ਼ਾਰਾ ਵੀ ਨਹੀਂ ਹੋ ਰਿਹਾ, ਫਿਰ ਕਿਸ ਤਰ੍ਹਾਂ ਦੀ ਇਹ ਇਹ e-Rickshaw ਵਾਲਾ ਤੇ ਜੇ ਇੱਕ ਇਹ ਵੀ ਹੁੰਦਾ ਨਾ ਕਿ ਜਿਸ ਤਰ੍ਹਾਂ ਕਿ ਅੱਜ ਦਿਹਾੜੀ ਲੱਗੀ, ਕੱਲ੍ਹ ਨਹੀਂ ਲੱਗੀ ਹੈਗੀ ਦਿਹਾੜੀ, ਤੇ ਫਿਰ ਉਸ ਨੂੰ ਕਿਸ ਤਰ੍ਹਾਂ ਐਡਜਸਟਮੈਂਟ ਕਰਦੇ ਹੋ?
ਬਸ ਕਦੇ ਕਦੇ ਮੀਂਹ ਪੈ ਜਾਂਦਾ ਹੈ, ਕਦੇ ਕਦੇ ਰਿਕਸ਼ਾ ਖਰਾਬ ਹੋ ਜਾਂਦਾ ਹੈ, ਕਦੇ ਮੈਂ ਬਿਮਾਰ ਵੀ ਪੈ ਜਾਂਦੀ ਹਾਂ ਬਸ। ਪਰ ਫਿਰ ਵੀ ਦਿਹਾੜੀ ਤਾਂ ਪੂਰੀ ਉਹ ਨਹੀਂ ਲੱਗਦੀ ਹੈਗੀ, ਪਰ ਰਿਕਸ਼ੇ ਦਾ ਕਿਰਾਇਆ ਮੈਨੂੰ ਪੂਰਾ ਦੇਣਾ ਪੈਂਦਾ ਹੈਗਾ। ਕਦੇ ਬਿਮਾਰੀ ਹੋ ਗਈ, ਕਦੇ ਮੀਂਹ ਹੋ ਪੈ ਗਿਆ, ਕਦੇ ਕੁਝ ਹੋ ਗਿਆ, ਪਰ ਰਿਕਸ਼ੇ ਦਾ ਕਿਰਾਇਆ ਤਾਂ ਜਾਂਦਾ ਹੀ ਜਾਂਦਾ ਹੈਗਾ।
ਮਤਲਬ ਕਿ ਦਿਹਾੜੀ ਲੱਗੇ ਨਾ ਲੱਗੇ ਕਿਰਾਇਆ ਦੇਣਾ ਹੀ।
ਦਿਹਾੜੀ ਲੱਗੇ ਜਾਂ ਨਾ ਲੱਗੇ, ਕਿਰਾਇਆ ਦੇਣਾ ਹੀ ਦੇਣਾ ਹੈਗਾ ਮੈਨੂੰ, ਤੇ ਕਿਰਾਇਆ ਤਾਂ ਜਾਣਾ ਹੀ ਹੈ।
ਕੀ ਅਹ, ਕਿਸ ਤਰ੍ਹਾਂ ਦੀ ਕੀ ਮਦਦ ਦੀ ਤੁਸੀਂ ਗੁਹਾਰ ਕਰ ਰਹੇ ਹੋ?
ਮੈਂ ਚਾਹੁੰਦੀ ਹਾਂ ਕਿ ਚਾਹੇ ਮੈਨੂੰ ਕੋਈ e-Rickshaw ਕਰ, ਮਤਲਬ ਸਰਕਾਰ ਵੱਲੋਂ ਕੋਈ e-Rickshaw ਮਿਲ ਜੇ ਜਾਂ ਫਿਰ ਕੋਈ ਨੌਕਰੀ ਮਿਲ ਜੇ ਮੈਨੂੰ, ਤਾਂ ਮੈਨੂੰ ਕੋਈ ਕਮਾਈ ਦਾ ਸਾਧਨ ਮਿਲ ਜੇ ਕਿ ਮੈਂ ਬੱਚਿਆਂ ਨੂੰ ਕਮਾ ਕੇ ਖਵਾ ਸਕਾਂ। ਬਸ ਇੱਦਾਂ ਹੀ, ਕੁਝ ਜ਼ਿਆਦਾ ਮਦਦ ਨਹੀਂ, ਬਸ ਇੱਦਾਂ ਹੀ ਮਦਦ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਮੈਨੂੰ ਬੱਚਿਆਂ ਨੂੰ ਕਾਪੀ ਦੀਆਂ ਵਾਸਤੇ, ਪੜ੍ਹਾਈ ਲਿਖਾਈ ਵਾਸਤੇ ਸਕੂਲ 'ਚ ਐਡਮਿਸ਼ਨ ਕਰਵਾਏ ਜਾਣ ਅਤੇ ਬੱਚਿਆਂ ਨੂੰ ਕੱਪੜੇ, ਜੁੱਤੇ, ਚੱਪਲ ਹੁੰਦੇ ਆ, ਬਹੁਤ ਜ਼ਿਆਦਾ ਖਰਚਾ ਹੈਗਾ। ਮੈਂ ਨਹੀਂ ਇੰਨਾ ਕਰ ਸਕਦੀ। ਮੈਂ ਸਰਕਾਰ ਵੱਲੋਂ ਇੰਨੀ ਹੈਲਪ ਚਾਹੁੰਦੀ ਹਾਂ ਕਿ ਬਸ ਇੱਕ ਚਾਹ ਭਾਵੇਂ ਕੋਈ ਰੁਜ਼ਗਾਰ ਮੈਨੂੰ ਦਿਆ ਜਾਏ ਜਾਂ ਬੱਚਿਆਂ ਵਾਸਤੇ ਹੋਰ ਸਕੂਲ ਵਾਸਤੇ, ਬਸ ਹੋਰ ਕੁਝ ਨਹੀਂ।
ਅਹ, ਬੱਚੇ ਹੁਣ ਪੜ੍ਹਾਈ ਕਰ ਰਹੇ ਨੇ, ਸਕੂਲ 'ਚ ਲੱਗੇ ਹੋਏ ਨੇ ਕਿਸੇ 'ਚ?
ਸਾਂਝੀ ਸਕੂਲ 'ਚ ਸੀ, ਮਤਲਬ ਤਿਰਪੜੀ ਤੇ ਸਾਂਝੇ ਸਕੂਲ 'ਚ ਪੜ੍ਹਾਏ ਜਾ ਰਹੇ ਸੀ ਅਤੇ ਪਰ ਉਹਦੇ 'ਚ ਪਤਾ ਕੀ ਹੈ ਕਿ ਇੰਨੀ ਦੂਰ ਮੈਂ ਜਾ ਨਹੀਂ ਸਕਦੀ। ਹੁਣ ਦੇਖ ਰਹੀ ਹਾਂ ਇੱਥੇ ਆਸ ਪਾਸ ਕੋਈ ਸਕੂਲ ਮਿਲ ਜੇ, ਪਰ ਮੈਨੂੰ ਕੋਈ ਸਕੂਲ ਇੱਦਾਂ ਨਹੀਂ ਮਿਲ ਰਿਹਾ ਕਿ ਮੈਂ ਬੱਚਿਆਂ ਦੀ ਪੜ੍ਹਾਈ ਅੱਛੀ ਤਰ੍ਹਾਂ ਪੜ੍ਹਾ ਸਕਾਂ ਕੁੜੀਆਂ ਵਾਸਤੇ। ਇਸ ਲਈ ਮੈਨੂੰ ਇੰਨਾ ਸਾਧਨ ਮੈਨੂੰ ਚਾਹੀਦਾ ਹੀ ਚਾਹੀਦਾ।
ਪਰ ਸਰਕਾਰ ਵੱਲੋਂ ਇੰਨੇ ਸਕੂਲ ਵਧੀਆ ਸ- ਸਰਕਾਰੀ ਸਕੂਲ ਜਿਹੜੇ ਖੋਲ੍ਹ ਦਿੱਤੇ ਗਏ ਨੇ, ਸਮਾਰਟ ਸਕੂਲ ਖੋਲ੍ਹ ਦਿੱਤੇ ਨੇ, ਉੱਥੇ ਕਿਉਂ ਨਹੀਂ ਐਡਮਿਸ਼ਨ ਕਰਾਉਂਦੇ?
ਮੈਂ ਕਰਾਉਣਾ ਚਾਹੁੰਦੀ ਹਾਂ, ਪਰ ਕੁਝ ਮੈਨੂੰ ਡਰ ਲੱਗਦਾ ਹੈਗਾ। ਦੇਖੋ, ਕੁੜੀ ਹੈਗੀਆਂ ਮੇਰੀਆਂ, ਸਰਕਾਰੀ ਸਕੂਲ 'ਚ ਨਾ ਲੋਕੀ ਕਹਿੰਦੇ ਨੇ ਕਿ ਸਰਕਾਰੀ ਸਕੂਲ 'ਚ ਪੜ੍ਹਾਈ ਨਹੀਂ ਹੈਗੀ ਹੈ ਇੰਨੀ ਖਾਸ। ਉਹ ਮੈਂ ਮੈਂ ਚਾਹੁੰਦੀ ਹਾਂ ਨਾ ਮੇਰੇ ਬੱਚੇ ਨਾ ਪੜ੍ਹਾਈ ਅੱਛੀ ਕਰਨ ਅਤੇ ਅੱਛੇ ਸਕੂਲ 'ਚ ਪੜ੍ਹ ਕੇ ਨਾ ਕੁਝ ਅੱਛਾ ਬਣੇ। ਮੈਂ ਮੈਂ ਜੋ ਕੁਝ ਮੈਂ ਪਰੇਸ਼ਾਨੀਆਂ ਝੇਲੀ ਹੈ ਨਾ ਬਚਪਨ ਤੋਂ ਅੱਜ ਤੱਕ, ਅਤੇ ਮੇਰੇ ਬੱਚੇ ਨਾ ਆ ਕੋ ਮੇਰੇ ਬੱਚਿਆਂ ਦੇ ਉੱਤੇ ਕੋਈ ਵੀ ਇੱਦਾਂ ਦੀ ਪਰੇਸ਼ਾਨੀ ਨਾ ਆਵੇ। ਜਿਹੜਾ ਦੁੱਖ ਮੈਂ ਝੇਲਿਆ ਨਾ, ਮੈਂ ਬੱਚੇ ਨਾ ਝੇਲੇ। ਮੈਂ ਨਾ ਅੱਛੇ ਸਕੂਲ 'ਚ ਪੜ੍ਹਾ ਕੇ ਅੱਛਾ ਕੁਝ ਬਣਾਉਣਾ ਚਾਹੁੰਦੀ ਹਾਂ ਉਹਨਾਂ ਨੂੰ, ਬਸ ਇੰਨਾ ਤਾਂ ਕੁਛ ਹੈ।
ਸਕੂਲ, ਸਰਕਾਰੀ ਸਕੂਲਾਂ 'ਚ ਅੱਜ ਕੱਲ੍ਹ ਪੜ੍ਹ ਪੜ੍ਹ ਕੇ ਵਧੀਆ ਅਫਸਰ ਵਗੈਰਾ ਲੱਗੇ ਹੋਏ ਨੇ ਬੱਚੇ। ਤੁਹਾਨੂੰ ਕਿਉਂ ਲੱਗ ਰਿਹਾ ਕਿ ਹਾਂ ਪੜ੍ਹਾਈ ਨਹੀਂ ਹੈਗੀ?
ਬਸ ਮੈਂ ਨਾ ਇੱਕ ਦੋ ਸਾਲ ਨਾ ਪੜ੍ਹਾ ਕੇ ਦੇਖਿਆ ਹੈਗਾ, ਬੱਚੇ ਇੰਨਾ ਅੱਛਾ ਨਹੀਂ ਪੜ੍ਹ ਰਹੇ ਨੇ। ਪਹਿਲਾਂ ਮੈਂ ਪ੍ਰਾਈਵੇਟ 'ਚ ਵੀ ਪੜ੍ਹਾਏ ਸੀ, ਉਹ ਵਾਲੀ ਪੜ੍ਹਾਈ ਅਤੇ ਜਿਹੜੀ ਸਰਕਾਰੀ ਸਕੂਲ ਦੀ ਪੜ੍ਹਾਈ 'ਤੇ ਨਾ ਆਸਮਾਨ ਧਰਤੀ ਦਾ ਫਰਕ ਹੈਗਾ।
ਹੁਣ ਪ੍ਰਾਈਵੇਟ ਹੀ ਪੜ੍ਹਾਉਣਾ ਜਾਂ ਸਰਕਾਰੀ 'ਚ ਪੜ੍ਹਾਓਗੇ?
ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਪ੍ਰਾਈਵੇਟ 'ਚ ਪੜ੍ਹੇ।
ਪਰ ਕਮਾਈ ਹੈ ਨਹੀਂ ਹੈਗੀ।
ਬਸ ਮੈਂ ਕੀ ਕਰਾਂ, ਪਰ ਫਿਰ ਵੀ ਮੈਂ ਸਰਕਾਰੀ 'ਚ ਹੀ ਐਡਮਿਸ਼ਨ ਦੇਖ ਰਹੀ ਹਾਂ, ਕੋਈ ਮਿਲ ਜੇ ਚੰਗਾ ਸਕੂਲ, ਪਰ ਮੈਂ ਚਾਹੁੰਦੀ ਹਾਂ ਪ੍ਰਾਈਵੇਟ 'ਚ ਪੜ੍ਹੇ। ਮੈਨੂੰ ਕੋਈ ਇੱਦਾਂ ਦਾ ਸਾਧਨ ਮਿਲੇ ਕਿ ਮੈਂ ਬੱਚਿਆਂ ਦੀ ਫੀਸ ਵੀ ਭਰ ਦਿਆਂ ਜਾਂ ਫਿਰ ਮੈਨੂੰ ਇੰਨਾ ਕੁ ਰਿਕਸ਼ਾ ਵਗੈਰਾ ਆਪਣਾ ਹੋ ਜੇ। ਮੈਂ ਤਿੰਨ ਸੌ ਰੁਪਏ ਡੇਲੀ ਦਾ ਉਹਦਾ ਦਿੰਦੀ ਹਾਂ, ਉਹੀ ਪੈਸਾ ਬਚੇ ਅਤੇ ਮੈਂ ਬੱਚਿਆਂ ਦਾ ਫੀਸ ਭਰ ਦਿਆਂ। ਮੈਂ ਇੰਨਾ ਕੁ ਚਾਹੁੰਦੀ ਹਾਂ।
ਤੋ, ਅਹ, ਬੱਚੇ ਜਿਹੜੇ ਹੈਗੇ ਨੇ, ਉਹ ਵੀ ਤੁਹਾਨੂੰ ਮੈਂ ਵਿਖਾਲ ਦੇਣਾ ਕਿ ਬੱਚੇ ਪੜ੍ਹਾਈ ਕਰਦੇ ਹੋਏ ਤੁਹਾਨੂੰ ਤੁਹਾਨੂੰ ਦਿਖਾ ਰਹੇ ਕਿ ਛੋਟੇ ਛੋਟੇ ਬੱਚੇ ਜਿਹੜੀਆਂ ਪੜ੍ਹਾਈ ਕਰ ਰਹੀਆਂ ਨੇ। ਬੇਟਾ, ਕੀ ਨਾਮ ਹੈ ਤੁਹਾਡਾ?
ਕਾਇਰਾ।
ਕਾਇਰਾ, अ, कौन सी क्लास में पढ़ते हो?
ਥਰਡ।
अ, आज स्कूल नहीं गए? आज तीनों ही घर पे बैठे हुए, क्या बात है?
हाँ जी।
अ, क्यों नहीं गए स्कूल?
मम्मा ने भेजा नहीं आज।
क्यों किस क्यों नहीं भेजा उन्होंने?
मम्मा ने क्यों नहीं भेजा स्कूल में?
पता नहीं।
अ, या कोई अ, दिक्कत आई है इसलिए नहीं भेजा कोई?
यस।
क्या दिक्कत आई है?
पैसों के लिए।
पैसों की दिक्कत आई है, तो आप पढ़ना चाहते हो?
यस।
तो ਤੁਸੀਂ ਦੇਖਿਓ, ਛੋਟੇ ਛੋਟੇ ਬੱਚੀਆਂ ਹੈਗੀਆਂ ਨੇ, ਪੜ੍ਹਾਈ ਜ਼ਰੂਰ ਕਰਨਾ ਚਾਹੁੰਦੀਆਂ ਨੇ, ਪਰ ਕੁਛ ਮਾਂ ਦੀ ਅ, ਜਿਹੜੇ ਹੈਗੇ ਆ ਪੈਸਿਆਂ ਦੀ ਕਮੀ ਕਰਕੇ ਉਹ ਬੱਚੇ ਨਹੀਂ ਪੜ੍ਹ ਪਾ ਰਹੇ ਹੈਗੇ। ਤਸਵੀਰਾਂ ਤੁਹਾਨੂੰ ਮੈਂ ਵਿਖਾਈਆਂ ਕਿ ਕਿਸ ਤਰ੍ਹਾਂ ਬੱਚੇ ਘਰ ਬੈਠੇ ਹੋਏ ਨੇ, ਕਿਤਾਬਾਂ ਹੱਥ 'ਚ ਨੇ, ਪਰ ਪੜ੍ਹਨਾ ਚਾਹੁੰਦੇ ਨੇ, ਪਰ ਉੱਥੇ ਪੈਸਿਆਂ ਕਰਕੇ ਇਹਨਾਂ ਨੂੰ ਜਾ ਨਹੀਂ ਪਾ ਰਹੇ। ਜਿਹੜੀ ਮਾਂ ਹੈ ਉਹ ਲੋਕਾਂ ਨੂੰ ਗੁਹਾਰ ਲਾ ਰਹੀ ਹੈ ਕਿ ਮੈਨੂੰ ਕੋਈ ਕੰਮਕਾਰ ਦੇ ਦਿਓ, ਕਿਉਂਕਿ ਦਿਹਾੜੀ ਕਰਕੇ ਮੈਂ ਕਮਾਈ ਕਰ ਰਹੀ ਹਾਂ ਤੇ e rickshaw ਵੀ ਜਿਹੜਾ ਹੈਗਾ ਕਿਰਾਏ ਦੇ ਉੱਪਰ ਚਲਾ ਰਹੀ ਹਾਂ। ਤੇ ਮੈਮ, ਹੁਣ e rickshaw ਜਿਸ ਤਰ੍ਹਾਂ ਕਿ ਅੱਜ ਤੁਸੀਂ ਗਏ ਨਹੀਂ ਹੈਗੇ, ਹੁਣ ਅੱਜ ਦੀ ਦਿਹਾੜੀ ਵੀ ਤੁਹਾਡੀ ਅ, ਨਹੀਂ ਲੱਗੀ ਹੈਗੀ?
ਨਹੀਂ ਸਰ, ਮੇਰੀ ਅੱਜ ਦਿਹਾੜੀ ਨਹੀਂ ਲੱਗੀ। ਅੱਜ ਮੇਰੀ ਤਬੀਅਤ ਬਹੁਤ ਖਰਾਬ ਸੀ, ਤਾਂ ਕਰਕੇ ਮੈਂ ਗਈ ਨਹੀਂ।
ਤੇ ਫਿਰ ਇਸਦਾ ਕਿਰਾਇਆ ਫਿਰ ਕਿਸ ਤਰ੍ਹਾਂ ਪੇਸ਼ ਕਰ ਦੋਗੇ?
ਬਸ ਹੁਣ ਦੇਖਾਂਗੀ, ਕੱਲ ਬਣ ਜਾਂਦਾ ਹੈ, ਪੰਜ ਸੌ ਛੇ ਸੌ ਰੁਪਏ ਬਣੇਗਾ ਕੱਲ ਦਾ, ਪੂਰੀ ਦਿਹਾ ਪੂਰੇ ਆਪਣੀ ਜਿਹੜੀ ਬਚੇਗਾ ਉਹ ਵੀ ਤੇ ਇਹਦਾ ਰੈਂਟ ਕੱਢਣਾ ਹੀ ਹੈ, ਕੱਢਣਾ ਹੈਗਾ। ਛੇ ਸੌ ਰੁਪਇਆ ਜਾਏਗਾ ਹੀ ਜਾਏਗਾ ਕੱਲ।
ਸੋ ਤੁਸੀਂ ਦੇਖਿਆ ਕਿ ਅ, ਮਾਂ ਹੈ ਜਿਹੜੀ ਬੱਚਿਆਂ ਵਾਸਤੇ ਆਪਣਾ ਕੀ ਕੁਛ ਕਰ ਰਹੀ ਹੈ ਤੇ ਕੋਈ ਵੀ ਹੈਲਪ ਕਰਨ ਨੂੰ ਘਰ ਵਾ ਜਿਹੜਾ ਘਰ ਵਾਲਾ ਉਹ ਵੀ ਨਹੀਂ ਆ ਰਿਹਾ, ਚਾਰ ਸਾਲ ਹੋ ਗਏ ਛੱਡੇ ਹੋਏ ਨੂੰ, ਤੇ ਬੱਚਿਆਂ ਦੀ ਜਿਹੜੀ ਹੈਗੀ ਹੈ ਪੜ੍ਹਾਈ ਦਾ ਖਰਚਾ ਵੀ ਉਹ ਕਰ ਰਹੀ ਹੈ ਤੇ ਆਪਣਾ ਕਿਰਾਏ ਤੇ ਰਹਿ ਰਹੀ ਹੈ ਤੇ ਨਾਲ ਆਪਣਾ ਗੁਜ਼ਾਰਾ ਵੀ ਕਰ ਰਹੀ ਹੈ। ਲੋਕਾਂ ਨੂੰ ਇਹੀ ਅਪੀਲ ਹੈ ਕਿ ਕੋਈ ਨਾ ਕੋਈ ਜਿਹੜੀ ਸੰਸਥਾ ਹੈ ਇਹਨਾਂ ਦੀ ਹੈਲਪ ਕਰੇ ਤੇ ਇਹਨਾਂ ਬੱਚਿਆਂ ਦਾ ਇਹ ਕਿਤੇ ਨਾ ਕਿਤੇ ਐਡਮਿਸ਼ਨ ਕਰਾਏ, ਕਿਉਂਕਿ ਮਾਂ ਚਾਹੁੰਦੀ ਹੈ ਕਿ ਸਰਕਾਰੀ ਸਕੂਲ ਦੇ ਬਜਾਏ ਪ੍ਰਾਈਵੇਟ ਸਕੂਲ ਦੇ ਵਿੱਚ ਮੇਰੇ ਬੱਚਿਆਂ ਪੜ੍ਹ ਕੇ ਕੋਈ ਅਫਸਰ ਲੱਗਣ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।